ਜੋ ਜੀਅ ਹੋਇ ਸੁ ਉਗਵੈ ਮੁਹ ਕਾ ਕਹਿਆ ਵਾਉ। ਜੋ ਜੀਅ ਹੋਇ ਸੁ ਉਗਵੈ। ਜਿਵੇਂ ਇੱਕ ਬੱਚਾ ਹੈ, ਛੋਟਾ ਬੱਚਾ ਹੈ, ਉਹਦੇ ਹਿਰਦੇ 'ਚ ਜਿਹੜਾ ਫੁੱਲ ਲਾਓਗੇ ਉਹੀ ਉੱਗਣਾ। ਉਹਨੂੰ ਛੋਟੇ ਹੁੰਦੇ ਨੂੰ ਨਫ਼ਰਤ ਨਿੰਦਿਆ ਸਿਖਾ ਦਿਓ, ਵੱਡਾ ਹੋ ਕੇ ਉਹੀ ਉਹ 'ਚ ਉੱਗਣੀ ਹੈ। ਉਹਨੂੰ ਚੋਰੀ ਸਿਖਾ ਦਿਓ, ਉਹ 'ਚ ਚੋਰ ਉੱਗਣਾ। ਉਹਨੂੰ ਝੂਠ ਬੋਲਣਾ ਸਿਖਾ ਦਿਓ, ਉਹ 'ਚ ਉਹ ਉੱਗਣਾ। ਜੋ ਅਸੀਂ ਆਪਣੇ ਹਿਰਦੇ 'ਚ ਬੀਜਿਆ ਉਹੀ ਉੱਗਣਾ ਹੈ। ਅੰਦਰ ਬੇਈਮਾਨੀ ਬੀਜੀ ਹੈ, ਫਲ 'ਚ ਇਮਾਨਦਾਰੀ ਦਾ ਬੂਟਾ ਨਹੀਂ ਉੱਗ ਸਕਦਾ। ਅੰਦਰ ਝੂਠ ਹੈ, ਸੱਚ ਦਾ ਬੂਟਾ ਨਹੀਂ ਉੱਗ ਸਕਦਾ। ਹੁਣ ਜੋ ਜੀ ਅੰਦਰ ਰੱਖਿਆ ਹੈ, ਉੱਗਣਾ ਤਾਂ ਉਹੀ ਹੈ। ਮੂੰਹੋਂ ਜਿੰਨਾ ਮਰਜ਼ੀ ਬੋਲੀ ਜਾਵੇ ਕੁਛ, ਅੰਦਰ ਬੇਈਮਾਨੀ ਰੱਖ ਕੇ ਮੂੰਹੋਂ ਇਮਾਨਦਾਰੀ ਦੀਆਂ ਗੱਲਾਂ ਕਰੀ ਜਾਵੇ, ਮੂੰਹ 'ਚ ਹਵਾ ਹੀ ਕੱਢ ਰਿਹਾ। ਮੂੰਹ ਕਾ ਕਹਿਆ ਵਾਉ, ਖਾਲੀ ਹਵਾ ਹੀ ਮਾਰ ਰਿਹਾ ਮੂੰਹ 'ਚੋਂ, ਅੰਦਰ ਬੇਈਮਾਨੀ ਆ, ਗੱਲਾਂ ਇਮਾਨਦਾਰੀ ਦੀਆਂ ਕਰਦਾ। ਅੰਦਰੋਂ ਅਧਰਮੀ ਆ, ਗੱਲਾਂ ਧਰਮ ਦੀਆਂ ਕਰਦਾ। ਅੰਦਰੋਂ ਝੂਠਾ ਏ, ਗੱਲਾਂ ਸੱਚ ਦੀਆਂ ਕਰਦਾ। ਉਹ ਖਾਲੀ ਮੂੰਹ 'ਚੋਂ ਹਵਾ ਕੱਢਦਾ ਫਿਰਦਾ ਬਸ। ਉੱਗਣਾ ਉਹੀ ਹੈ ਜੋ ਅੰਦਰ ਹਿਰਦੇ 'ਚ ਬੀਜ ਲਗਾਇਆ। ਜੇ ਨਾਮ ਚਾਹੀਦਾ ਆ, ਅੰਦਰ ਸੱਚ ਦਾ ਬੂਟਾ ਲਾਉਣਾ ਪੈਂਦਾ। ਸੱਚ ਦਾ ਬੂਟਾ ਅੰਦਰ ਲੱਗੇਗਾ ਤਾਂ ਸੱਚ ਦਾ ਫੁੱਲ ਤੇ ਫਲ ਆਏਗਾ। ਝੂਠ ਦੇ ਬੂਟੇ ਨੂੰ ਕਦੇ ਸੱਚ ਦਾ ਫਲ ਨਹੀਂ ਆ ਸਕਦਾ। ਜਿਵੇਂ ਸਰਕਾਰਾਂ ਝੂਠ ਬੋਲ ਕੇ ਵੋਟਾਂ ਲੈਂਦੀਆਂ ਨੇ, ਲਾਲਚ ਦੇ ਕੇ ਦਾਰੂ ਦਾ ਵੋਟਾਂ ਲੈਂਦੀਆਂ ਨੇ। ਹੁਣ ਜਿਹੜਾ ਬੀਜ ਝੂਠ ਦਾ ਹੋਵੇ, ਲਾਲਚ ਦਾ ਹੋਵੇ, ਉਹਨੂੰ ਸੱਚ ਦਾ ਬੂਟਾ ਕਿੱਥੋਂ ਲੱਗ ਜੂ? ਜਿਹੜੀਆਂ ਸਰਕਾਰਾਂ ਦੀ ਨੀਤੀ ਉਹ ਇੱਦਾਂ ਹੈ, ਜਿਹੜੀਆਂ ਸ਼ੁਰੂਆਤ ਇੱਥੋਂ ਹੁੰਦੀ ਹੈ ਝੂਠ ਤੋਂ, ਲਾਲਚ ਤੋਂ, ਉਹ ਦੁਨੀਆ ਦਾ ਭਲਾ ਕਰ ਹੀ ਨਹੀਂ ਸਕਦੀਆਂ ਕਦੇ। ਕਿਉਂ? ਅੰਦਰ ਹਿਰਦਿਆਂ ਦੇ ਵਿੱਚੋਂ ਸ਼ੁਰੂਆਤ ਦੇ ਵਿੱਚ ਜਿਹੜਾ ਬੀਜ ਲਾਇਆ ਸੀ, ਉਹ ਹੈ ਹੀ ਝੂਠ ਦਾ, ਹੈ ਹੀ ਲਾਲਚ ਦਾ, ਸੱਚ ਨਹੀਂ ਕਦੇ ਲੱਗ ਸਕਦਾ। ਬੀਜੇ ਬਿਖ ਮੰਗੇ ਅੰਮ੍ਰਿਤ, ਵੇਖੋ ਇਹੋ ਨਿਆਉ। ਹੁਣ ਬੀਜਦਾ ਤਾਂ ਜ਼ਹਿਰ ਹੈ, ਮੰਗਦਾ ਅੰਮ੍ਰਿਤ ਹੈ। ਇੱਛਾ ਨਾਮ ਦੀ ਹੈ, ਅੰਦਰ ਝੂਠ ਭਰੀ ਬੈਠਾ। ਇੱਛਾ ਨਾਮ ਦੀ ਹੈ, ਗੁਰਬਾਣੀ ਦਾ ਸੱਚ ਮਨਜ਼ੂਰ ਨਹੀਂ ਕਰਦਾ। ਇੱਛਾ ਨਾਮ ਦੀ ਹੈ, ਗੁਰਬਾਣੀ ਤੇ ਤੁਰਨ ਨੂੰ ਤਿਆਰ ਨਹੀਂ। ਬਸ ਸ਼ਾਰਟਕੱਟ ਹੀ ਭਾਲਦਾ ਫਿਰਦਾ ਕਿ ਕੋਈ ਬਾਬਾ ਮੰਤਰ ਮਾਰ ਦੇਵੇ, ਨਾਮ ਮਿਲ ਜਾਵੇ। ਹੈਂ? ਜੇ ਉਹ ਨਦੀ ਤੈਰ ਕੇ ਜਾਣੀ ਆ, ਜੇ ਜੰਗਲ ਤੁਰ ਕੇ ਜਾਣਾ ਏ, ਬਿਨਾਂ ਜੰਗਲ ਤੁਰੇ ਹੀ ਇੱਛਾ ਰੱਖੀ ਬੈਠਾ ਕਿ ਮੈਂ ਪਾਰ ਕਰ ਜਾਵਾਂ ਜੰਗਲ, ਮੈਨੂੰ ਪਰਲੇ ਪਾਸੇ ਦਾ ਜਿਹੜਾ ਫਲ ਲੱਗਿਆ ਸੱਚ ਦਾ ਮਿਲ ਜਾਵੇ। ਜੰਗਲ ਨਹੀਂ ਮੈਂ ਤੁਰਨਾ, ਪਰ ਮੈਨੂੰ ਫਲ ਚਾਹੀਦਾ। ਇਹ ਕੈਸਾ ਨਿਆਂ ਆ ਇਹ? ਬੀਜੇ ਬੂਟਾ ਝੂਠ ਦਾ, ਇੱਛਾ ਰੱਖੇ ਸੱਚ ਦੇ ਫਲ ਦੀ, ਇੱਦਾਂ ਹੋ ਸਕਦਾ ਕਦੇ? ਨਹੀਂ ਹੁੰਦਾ। ਇੱਦਾਂ ਹੀ ਬੱਚਿਆਂ ਨਾਲ ਹੈ। ਛੋਟੇ ਹੁੰਦੇ ਜਿਹੜੇ ਉਹਨਾਂ ਦੇ ਹਿਰਦਿਆਂ 'ਚ ਬੀਜ ਬੀਜ ਤੇ, ਚਾਹੇ ਉਹ ਨਫ਼ਰਤ ਦੇ ਨੇ, ਚਾਹੇ ਨਿੰਦਾ ਦੇ ਨੇ, ਚੁਗਲੀ ਦੇ ਨੇ, ਬੇਈਮਾਨੀ ਦੇ ਨੇ, ਝੂਠ ਦੇ ਨੇ, ਹੰਕਾਰ ਦੇ ਨੇ, ਵੱਡਾ ਹੋਇਆ ਸੁਸਾਇਟੀ 'ਚ ਉਹੀ ਉੱਗਦਾ ਉਹਦੇ ਵਿੱਚ।
ਪੰਜਾਬ ਕਿਉਂ ਹੰਕਾਰਿਆ ਹੋਇਆ ਜ਼ਿਆਦਾ? ਕਿ ਸਾਡੀ ਅਕਲ ਹੰਕਾਰ ਪ੍ਰਧਾਨ ਆ। ਅਸੀਂ ਛੋਟੇ ਹੁੰਦੇ ਬੱਚਿਆਂ 'ਚ ਭਰਦੇ ਹਾਂ ਫੁਕਰਪੁਣਾ, ਹੰਕਾਰਪੁਣਾ, ਦਿਖਾਵਾ, ਸ਼ੋਸ਼ੇਬਾਜ਼ੀ। ਸਾਡੇ ਗਾਣੇ ਇਹੋ ਜਿਹੇ ਨੇ, ਸਾਡੇ ਗੀਤ ਇਹੋ ਜਿਹੇ ਨੇ। ਬਸ ਫਿਰ ਜਿਹੋ ਜਿਹਾ ਬੀਜ ਬੀਜੋਗੇ, ਉਹੋ ਜਿਹਾ ਫਲ ਖਾਣਾ ਆ। ਫਿਰ ਕੰਪਲੇਂਟ ਕਾਹਦੀ ਕਰਦੇ ਹੋ ਕਿ ਸਾਡੇ ਨਾਲ ਐਂ ਹੋਵੇ, ਸਾਡੇ ਨਾਲ ਐਂ ਹੋਵੇ? ਜੋ ਬੀਜਿਆ ਉਹੀ ਵੱਢੋਗੇ ਭਾਈ।